ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੰਮ ਥੋੜਾ ਅਰਜੈਂਟ ਕਰਾ ਦੋਗੇ ਪਲੀਜ਼?
ਹਾਂਜੀ ਹਾਂਜੀ, ਬੈਠੋ ਪਲੀਜ਼। ਹਾਂਜੀ ਭਾਜੀ, ਹੋ ਜਾਊਗਾ ਤੁਹਾਡਾ ਕੰਮ।
Thank you sir. ਇਹ ਸਰ ਥੋੜੀ ਤੁਹਾਡੀ ਸੇਵਾ ਲਈ।
ਹਾਂਜੀ। ਇਹ ਕੀ ਹੈ ਵੀਰੇ?
ਇਹ ਤੁਹਾਡੇ ਲਈ ਹੈ ਸਰ, ਥੋੜਾ ਚਾਹ ਪਾਣੀ।
ਇਹ ਕੀ ਕਰ ਰਹੇ ਹੋ ਸਰ? ਤੁਹਾਨੂੰ ਨਹੀਂ ਪਤਾ ਰਿਸ਼ਵਤ ਦੇਣਾ ਜੁਰਮ ਹੈ?
ਕਿਉਂ ਮਜ਼ਾਕ ਕਰ ਰਹੇ ਹੋ ਸਰ? ਰਿਸ਼ਵਤ ਤੋਂ ਬਿਨਾਂ ਤਾਂ ਸਰਕਾਰੀ ਕੰਮ ਹੋਣੇ ਨਾਮੁਮਕਿਨ ਆ।
ਇਹ ਤੁਹਾਡਾ ਭੁਲੇਖਾ ਹੈ। ਮਾਨ ਸਰਕਾਰ ਦੇ ਰਾਜ 'ਚ ਹਰ ਕੰਮ ਮੁਮਕਿਨ ਹੈ।
ਮੈਂ ਸਮਝਿਆ ਨਹੀਂ ਸਰ।
ਇਹ ਸਮਝਣ ਲਈ ਤੁਹਾਨੂੰ ਮਾਨ ਸਰਕਾਰ ਦੀ ਐਂਟੀ ਕਰਪਸ਼ਨ ਪਾਲਿਸੀ ਨੂੰ ਜਾਣਨਾ ਪਏਗਾ।
ਬਈ ਉਹ ਦਿਨ ਗਏ ਜਦੋਂ ਸਰਕਾਰੀ ਦਫ਼ਤਰ ਚਾਹ ਪਾਣੀ ਲੈ ਕੇ ਕੰਮ ਕਰਦੇ ਸੀ।
ਨਾਲੇ ਜੇ ਕੋਈ ਸਰਕਾਰੀ ਮੁਲਾਜ਼ਮ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਉਹਦੀ ਰਿਕਾਰਡਿੰਗ ਕਰਕੇ ਐਂਟੀ ਕਰਪਸ਼ਨ ਨੰਬਰ ਤੇ ਭੇਜ ਸਕਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤਾਂ ਮਾਨ ਸਰਕਾਰ ਦੀ।
ਤੁਹਾਡਾ ਕੰਮ ਕਰਕੇ ਦੇਣਾ ਸਾਡਾ ਫਰਜ਼ ਹੈ ਸਰ।
ਤੇ ਅਸੀਂ ਆਪਣੇ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ ਤੇ ਹਰ ਸਰਕਾਰੀ ਦਰਬਾਰ ਨੂੰ ਰਿਸ਼ਵਤ ਮੁਕਤ ਬਣਾਵਾਂਗੇ।
ਐਂਟੀ ਕਰਪਸ਼ਨ ਐਕਸ਼ਨ ਲਾਈਨ, ਜੇ ਤੁਹਾਡੇ ਤੋਂ ਕੋਈ ਅ, ਰਿਸ਼ਵਤ ਮੰਗਦਾ ਹੈ ਜਾਂ ਤੁਹਾਨੂੰ ਕਹਿੰਦਾ ਕਿ ਕੰਮ ਤੇਰਾ ਮੈਂ ਤਾਂ ਕਰਾਉਂਗਾ, ਪਹਿਲਾਂ ਮੈਨੂੰ ਆਹ ਕਮਿਸ਼ਨ ਦੇ, ਤਾਂ ਉਹਨੂੰ ਮਨਾ ਨਾ ਕਰਿਓ। ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜ ਦਿਓ ਤੇ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਆਪਾਂ ਅਜਨਾਲੇ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਪੰਜਾਬ 'ਚ ਸਾਡੇ ਕਣਕ ਥੋੜੀ ਜੀ ਮਾਝੇ ਏਰੀਏ ਦੇ ਵਿੱਚ ਲੇਟ ਆਉਂਦੀ ਹੈ ਮੰਡੀਆਂ ਦੇ ਵਿੱਚ, ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਹੈ। ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ, ਕਿਸਾਨ ਲੈ ਕੇ ਆਏ ਆ। ਅੱਜ ਅਸੀਂ ਖਰੀਦ ਜਿਹੜੀ ਆ ਅਜਨਾਲੇ ਦੀਆਂ ਨੌ ਦੀਆਂ ਨੌ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰ ਰਹੇ ਔਰ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ, ਬਾਰਦਾਨੇ ਤੋਂ ਲੈ ਕੇ ਬਾਥਰੂਮਾਂ ਤੱਕ, ਪਾਣੀ ਤੱਕ, ਲਾਈਟ ਤੱਕ, ਸੜਕਾਂ ਤੱਕ, ਹਰ ਚੀਜ਼। ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ, ਨਾ ਆੜ੍ਹਤੀਆਂ ਨੂੰ ਕੋਈ ਸਮੱਸਿਆ ਆਵੇ, ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ, ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ। ਔਰ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁਰਪ੍ਰੀਤ ਹੋਣਾਂ ਦੀ, ਜਿਹੜੇ ਆਪਣੇ ਜੀਤ ਦੇ ਨਾਮਾਨਗਾਰ ਨੇ, ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਮੈਨੂੰ ਬੜੀ ਖੁਸ਼ੀ ਹੋਈ। ਉਹ ਕਹਿੰਦੇ ਜੀ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਆ। ਮਤਲਬ ਅਸੀਂ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਬ ਤਲਾਈ ਹੋਊਗੀ, ਉਸੇ ਵੇਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ। ਸੋ ਪੂਰਾ ਪ੍ਰਬੰਧ ਹੈ ਅਜਨਾਲੇ ਦੇ ਵਿੱਚ, ਬਹੁਤ ਹੀ ਵਧੀਆ।
ਔਰ ਅ, ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਜਾਣਗੇ। ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ। ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਮਿਆਰੀ, ਸਰਦਾਰ, ਅਵਾਨ, ਉੱਥੇ ਵੀ ਚੱਲੇ ਆ। ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਜਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਹੋਈ।
ਪਹਿਲੀ ਵਾਰੀ ਇਦਾਂ ਦਾ ਹੋਇਆ ਕਿ ਜਿਹੜਾ ਅਜਨਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੰਮਲ ਨੇ, ਸੜਕ ਵੀ ਬਣੀ ਆ, ਸ਼ੈੱਡ ਵੀ ਪਏ ਨੇ।
ਤੁਸੀਂ ਸੁਪਨਾ ਲਿਆ ਸੀ ਇੱਕ ਤਿੰਨ ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸੈਰਗਾਹ ਵਜੋਂ ਵਿਕਸਿਤ ਕਰਨਾ,
ਦੇਖੋ, ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ ਸੈਰ।
ਸੈਰਗਾਹ ਵਜੋਂ ਵਿਕਸਿਤ ਕਰਨ ਲਈ ਕਿਹਾ ਸੀ।
ਮੈਂ ਕਿਹਾ ਸੀਗਾ ਕਿ ਚਾਰ ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਦੇ ਕੰਮ ਆਊਗੀ, ਅੱਠ ਮਹੀਨੇ ਸ਼ਹਿਰੀਆਂ ਦੇ ਕੰਮ ਆਊਗੀ। ਸ਼ਹਿਰ ਵਾਸਤੇ ਇਦਾਂ ਦੀਆਂ ਸੜਕਾਂ ਬਣਾਤੀਆਂ, ਇਦਾਂ ਦੇ ਰਸਤੇ ਬਣਾਤੇ ਕਿ ਜਿੱਦਾਂ ਕੋਈ ਮਰਜ਼ੀ ਸੈਰ ਕਰੇ। ਔਰ ਜਿਹੜੇ ਸ਼ੈੱਡ ਬਣਾਏ ਆ, ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੌਪ ਦੇ ਸ਼ੈੱਡ ਜਿਹੜੇ ਆ ਅਸੀਂ ਬਣਾਏ ਆ, ਔਰ ਥੱਲੇ ਕਿੰਨਾ ਟੌਪ ਦਾ ਮਤਲਬ ਫਰਸ਼ ਜਿਹੜਾ ਪਾਤਾ। ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਮਤਲਬ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਲਾਈਟਾਂ, ਪਾਣੀ, ਬਾਥਰੂਮ, ਹਰ ਤਰ੍ਹਾਂ ਦਾ ਪ੍ਰਬੰਧ ਕਰਤਾ। ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿਸੇ ਕਿਸੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਮਤਲਬ ਜਿਹੜੇ ਕਰਦੇ ਆ। ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ, ਆੜ੍ਹਤੀ ਵੀ ਲੈਣਗੇ, ਔਰ ਸੀਜ਼ਨ ਤੋਂ ਬਾਅਦ ਅਜਨਾਲੇ ਦੇ ਸ਼ਹਿਰੀ ਵੀ ਲੈਣਗੇ।